ਦੋਸਤੋ, ਅੱਜ ਗੱਲ ਕਰਾਂਗੇ ਸਾਡੇ ਐਨ ਆਰ ਆਈ ਭਰਾ ਭੈਣਾਂ ਸਾਡੀ ਕਿਉਂ ਇੰਨੀ ਚਿੰਤਾ ਕਰਦੇ ਆ। ਸਾਡੇ ਐਨ ਆਰ ਆਈ ਭੈਣ ਭਰਾ ਕਿਉਂ ਸਾਡੇ ਦੁੱਖਾਂ ਸੁੱਖਾਂ 'ਚ ਸਾਡੇ ਨਾਲ ਖੜ੍ਹਦੇ ਆ, ਕਿਉਂ ਸਾਡਾ ਭਾਰ ਵੰਡਾਉਂਦੇ ਆ। ਹਾਂ, ਇਹ ਗੱਲ ਤਾਂ ਹੋ ਸਕਦੀ ਹੈ ਕਿ ਜਿਹੜੇ ਐਨ ਆਰ ਆਈ ਨਾਲ ਖੂਨ ਦਾ ਰਿਸ਼ਤਾ ਉਹਨਾਂ ਨੂੰ ਤਾਂ ਸਮਝਿਆ ਜਾ ਸਕਦਾ, ਪਰ ਅਜਾਇਬ ਸਿੰਘ ਗਰਚਾ ਵਾਸੀ ਸ਼ਾਦੀਪੁਰ ਸਾਡੀ ਇੰਨੀ ਚਿੰਤਾ ਕਿਉਂ ਕਰਦਾ? ਸਾਡੇ ਰਾਹਾਂ ਦੀ, ਸਾਡੀਆਂ ਸੜਕਾਂ ਦੀ, ਸਾਡੇ ਸਕੂਲਾਂ ਦੀ ਕਿਉਂ ਚਿੰਤਾ ਕਰਦਾ? ਸਰਦਾਰ ਅਜਾਇਬ ਸਿੰਘ ਗਰਚਾ ਬਾਰੇ ਅੱਜ ਗੱਲ ਕਰਾਂਗੇ। ਉਹ ਗੋਰਿਆਂ ਦੇ ਦੇਸ਼ ਵਿੱਚ ਰਹਿੰਦਾ। ਸਾਡੇ ਇਹ ਭੈਣ ਭਰਾ ਹਮੇਸ਼ਾ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਆਓ ਤੁਸੀਂ ਵੀ ਇਹਨਾਂ ਮੁਲਕਾਂ ਵਿੱਚ ਆਓ, ਤੁਸੀਂ ਵੀ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਦੇਖੋ ਪੰਜਾਬ ਨਾਲੋਂ ਇੱਥੇ ਕੀ ਫਰਕ ਹੈ। ਤੁਸੀਂ ਵੀ ਇੱਥੋਂ ਸਿੱਖ ਕੇ ਜਾਓ, ਆਪਣੇ ਪੰਜਾਬ ਦੇ ਵਿੱਚ, ਪੰਜਾਬ ਦੇ ਪਿੰਡਾਂ ਵਿੱਚ ਬਦਲਾਅ ਲਿਆਓ। ਉਹ ਸਮਾਂ ਮੈਨੂੰ ਯਾਦ ਹੈ ਜਦੋਂ ਮੇਰਾ ਦੋਸਤ, ਮੇਰਾ ਵੱਡੇ ਭਰਾਵਾਂ ਵਰਗਾ ਤਰਲੋਚਨ ਸਿੰਘ ਬਿਲਗਾ ਮੈਨੂੰ ਇੰਗਲੈਂਡ ਲੈ ਕੇ ਜਾਣ ਲਈ ਬਹੁਤ ਉਤਾਵਲਾ ਸੀ, ਜਿਸ ਦਾ ਮੁੱਖ ਮਕਸਦ ਸੀ ਕਿ ਰਜਿੰਦਰ ਸਿੰਘ ਬਿਲਗਾ ਇੱਕ ਵਾਰ ਇੱਥੇ ਦੀ ਦੁਨੀਆ ਨੂੰ ਆ ਕੇ ਦੇਖੇ। ਆਖਰ ਉਹ ਮੈਨੂੰ ਵੀਹ ਸੌ ਚੌਦਾਂ ਵਿੱਚ ਇੰਗਲੈਂਡ ਲੈ ਕੇ ਜਾਣ ਲਈ ਕਾਮਯਾਬ ਹੋ ਗਿਆ। ਇੰਗਲੈਂਡ ਵਿੱਚ ਜਾ ਕੇ ਮੈਂ ਦੇਖਿਆ ਕਿੰਨੇ ਸੁੱਖ ਸਾਧਨ ਨੇ, ਕਿਵੇਂ ਦੀਆਂ ਸੜਕਾਂ, ਕਿਹੋ ਜਿਹਾ ਖੇਡ ਮੈਦਾਨ, ਕਿਹੋ ਜਿਹੀਆਂ ਮਾਰਕੀਟਾਂ। ਬੇਸ਼ੱਕ ਹੱਡ ਭੰਨਵੀਂ ਮਿਹਨਤ ਕਰਕੇ, ਬੇਸ਼ੱਕ ਇੱਥੇ ਸਖਤ ਮਿਹਨਤ ਕਰਕੇ ਪੌਂਡਾਂ ਡਾਲਰਾਂ ਦਾ ਮੂੰਹ ਦੇਖਿਆ ਜਾਂਦਾ, ਪਰ ਦੂਸਰੇ ਪਾਸੇ ਇਹਨਾਂ ਦੇਸ਼ਾਂ ਦੇ ਵਿੱਚ ਸੁੱਖ ਸਹੂਲਤਾਂ ਦੇਖ ਕੇ ਮਹਿਸੂਸ ਹੁੰਦਾ ਕਿ ਵਾਕਈ ਇਹ ਸਾਡੇ ਐਨ ਆਰ ਆਈ ਭੈਣ ਭਰਾ ਇਸ ਕਰਕੇ ਸਾਡੀ ਚਿੰਤਾ ਕਰਦੇ ਆ ਕਿ ਇੰਡੀਆ ਵਿੱਚ ਵੀ, ਪੰਜਾਬ ਵਿੱਚ ਵੀ ਜੇ ਅਜਿਹਾ ਸਭ ਕੁਝ ਹੋ ਜਾਵੇ ਤਾਂ ਅਸੀਂ ਵੀ ਸੌਖੇ ਸੁਖਾਲੇ ਹੋ ਸਕਦੇ ਹਾਂ। ਸਾਡੇ ਵਿੱਚ ਇੱਥੇ ਜਿਹੜੀਆਂ ਚਿੰਤਾਵਾਂ, ਜਿਹੜੀਆਂ ਔਖਿਆਈਆਂ ਹੱਲ ਹੋ ਸਕਦੀਆਂ, ਇਹਨਾਂ ਔਖਿਆਈਆਂ ਨੂੰ ਅਸੀਂ ਵੀ ਘਟਾ ਸਕਦੇ ਹਾਂ, ਅਸੀਂ ਵੀ ਇਹਨਾਂ ਮੁਸ਼ਕਲਾਂ ਤੋਂ ਛੁਟਕਾਰਾ ਪਾ ਸਕਦੇ ਹਾਂ। ਅਗਰ ਅਸੀਂ ਇਹਨਾਂ ਮੁਸ਼ਕਲਾਂ ਦਾ ਨਿਪਟਾਰਾ ਕਰਨ ਦੇ ਲਈ ਚਿੰਤਾ ਕਰੀਏ, ਇਹਨਾਂ ਮੁਸ਼ਕਲਾਂ ਦਾ ਹੱਲ ਕਰੀਏ। ਮੈਨੂੰ ਇਹਨਾਂ ਮੁਸ਼ਕਲਾਂ ਦਾ ਨਿਪਟਾਰਾ ਕਰਨ ਦੀ ਚਿੰਤਾ ਕਰਦੇ ਨਜ਼ਰ ਆਉਂਦੇ ਨੇ N R I Ajaib Singh Garcha. ਭਾਵੇਂ ਇੰਗਲੈਂਡ ਵਿੱਚ ਵਸ ਰਹੇ ਆ, ਪਰ ਚਿੰਤਾ ਆਪਣੇ ਪਿੰਡ ਦੀ, ਆਪਣੇ ਨੇੜੇ ਸ਼ਹਿਰ ਨੂਰਮਹਿਲ ਦੇ ਸਕੂਲਾਂ ਦੀ ਕਰਦੇ ਆ। ਇੱਥੋਂ ਦੀ ਸੜਕਾਂ ਸਹੀ ਹੋਣ, ਇੱਥੋਂ ਦੀਆਂ ਸੜਕਾਂ ਦੇ ਆਲੇ ਦੁਆਲੇ ਦਰਖਤ ਜਿਹੜੇ ਸੁੱਕ ਗਏ ਆ ਜਾਂ ਟ੍ਰੈਫਿਕ ਦੇ ਵਿੱਚ ਸਮੱਸਿਆ ਬਣਦੇ ਆ, ਉਹਨਾਂ ਨੂੰ ਸਮੇਂ ਸਿਰ ਹਟਾਇਆ ਜਾਵੇ। ਚਿੰਤਾ ਅਜਾਇਬ ਸਿੰਘ ਗਰਚਾ ਦੇ ਵਿੱਚ ਮੈਂ ਦੇਖੀ ਹੈ। ਇਸ ਵਾਰ ਵੀ ਉਹ ਜਦੋਂ ਸਰਦੀਆਂ ਦੇ ਮੌਸਮ ਵਿੱਚ ਆਏ, ਆਪਣੇ ਪਿੰਡ ਆਏ ਸੀ ਤੇ ਉਹਨਾਂ ਨੇ ਨੂਰਮਹਿਲ ਤੋਂ ਤਲਵਣ ਸੜਕ ਤੇ ਟ੍ਰੈਫਿਕ ਲਈ ਮੁਸ਼ਕਲ ਬਣੇ ਦਰਖਤਾਂ ਦੀ ਕਟਿੰਗ ਕਰਵਾਈ। ਇਹ ਹੋਰ ਕਿਉਂ ਕੋਈ ਕਿਸੇ ਦੇ ਹਿੱਸੇ ਇਹ ਕੰਮ ਆਇਆ, ਜਦੋਂ ਕਿ ਇਸ ਸੜਕ ਤੇ ਕਈ ਪਿੰਡਾਂ ਦੇ ਮੋਹਤਬਾਰ ਵਿਅਕਤੀ ਨੇ, ਪਿੰਡਾਂ ਦੇ ਸਰਪੰਚ ਵੀ ਨੇ, ਇਹ ਕੰਮ ਉਹ ਵੀ ਕਰਵਾ ਸਕਦੇ ਸੀ। ਸੁੱਕੇ ਦਰਖਤ ਸੜਕਾਂ ਤੇ ਤੇਜ਼ ਹਨੇਰੀ ਕਾਰਨ ਜਦੋਂ ਡਿੱਗਦੇ ਆ, ਕਈ ਵਾਰੀ ਹਾਦਸੇ ਦਾ ਕਾਰਨ ਬਣਦੇ ਆ, ਪਰ ਇਹਨਾਂ ਦਰਖਤਾਂ ਨੂੰ ਹਟਾਉਣ ਦੇ ਲਈ ਜੰਗਲਾਤ ਵਿਭਾਗ ਤੱਕ ਪਹੁੰਚ ਕੀਤੀ ਅਜਾਇਬ ਸਿੰਘ ਗਰਚਾ ਨੇ, ਲਿਖਤੀ ਚਿੱਠੀਆਂ ਕੱਢੀਆਂ, ਉਹਨਾਂ ਤੋਂ ਮੰਗ ਕੀਤੀ, ਉਹਨਾਂ ਦੇ ਹਿੱਸੇ ਇਹ ਕੰਮ ਆਇਆ। ਇਸ ਦੇ ਪਿੱਛੇ ਵੀ ਇੱਕ ਦਰਦ ਭਰੀ ਕਹਾਣੀ ਹੈ। ਛੇ ਅਪ੍ਰੈਲ ਵੀਹ ਸੌ ਇੱਕੀ ਦੀ ਉਹ ਸ਼ਾਮ ਜਦੋਂ ਤੇਜ਼ ਹਨੇਰੀ ਕਾਰਨ ਪਿੰਡ ਮੀਓਵਾਲ, ਜਾਣੀ ਕਿ ਫਿਲੌਰ ਤੋਂ ਤਲਵਣ ਸੜਕ ਤੇ ਉੱਚੇ ਉੱਚੇ ਸਪੈਦੇ, ਜਿਨ੍ਹਾਂ ਦੇ ਵਿੱਚੋਂ ਸੁੱਕੇ ਸਪੈਦੇ ਤੇਜ਼ ਹਨੇਰੀ ਕਾਰਨ ਸੜਕ ਵਿੱਚ ਲੰਘ ਰਹੇ ਮੋਟਰਸਾਈਕਲ ਸਵਾਰਾਂ ਤੇ ਜਦੋਂ ਡਿੱਗਦੇ ਆ, ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਦੂਸਰੇ ਦੀਆਂ ਦੋਵੇਂ ਲੱਤਾਂ ਟੁੱਟ ਜਾਂਦੀਆਂ। ਇਹ ਦੋਵੇਂ ਨੌਜਵਾਨ ਪਿੰਡ ਸ਼ਾਦੀਪੁਰ ਦੇ, ਜੋ ਕਿਰਤ ਕਰਨ ਲਈ ਰੋਜ਼ਾਨਾ ਲੁਧਿਆਣੇ ਜਾਂਦੇ ਅਤੇ ਸ਼ਾਮ ਨੂੰ ਵਾਪਸ ਆਉਂਦੇ। ਇੱਕੀ ਅਪ੍ਰੈਲ ਦੀ ਇੱਕ ਅਜਿਹੀ ਸ਼ਾਮ ਸੀ ਜਦੋਂ ਉਹ ਲੁਧਿਆਣੇ ਤੋਂ ਵਾਪਸ ਸ਼ਾਦੀਪੁਰ ਨੂੰ ਆ ਰਿਹਾ ਸੀ ਤੇ ਤੇਜ਼ ਹਨੇਰੀ, ਭਾਰੀ ਬਾਰਿਸ਼ ਦਾ ਮੌਸਮ, ਇਸ ਸੜਕ ਤੇ ਸੁੱਕਾ ਸਫੈਦਾ ਮੌਤ ਦਾ ਕਾਰਨ ਬਣਿਆ, ਜਿਸ ਨੇ ਡਿੱਗਦੇ ਹੀ ਇਹ ਦੋਵਾਂ ਨੌਜਵਾਨਾਂ ਨੂੰ ਆਪਣੀ ਲਪੇਟ ਵਿੱਚ ਲੈ ਗਿਆ। ਅੱਜ ਤੱਕ ਵੀ ਭੁੱਲੇ ਨਹੀਂ ਅਜਾਇਬ ਸਿੰਘ ਗਰਚਾ, ਜਿਨ੍ਹਾਂ ਵੱਲੋਂ ਅੱਜ ਵੀ ਡੀਸੀ ਜਲੰਧਰ ਨੂੰ ਲਿਖਤੀ ਚਿੱਠੀ ਸੰਬੰਧਿਤ ਪਰਿਵਾਰ ਨੂੰ ਇਨਸਾਫ ਦੇਣ ਲਈ ਪਾਈ ਹੈ, ਚਾਰਾਜੋਈ ਕੀਤੀ ਹੈ। ਅਗਾਂਹ ਹੋਰ ਵੀ ਕਈ ਵਿਅਕਤੀ ਇਹਨਾਂ ਸੁੱਕੇ ਦਰਖਤਾਂ ਦੀ ਭੇਟ ਨਾ ਚੜ੍ਹ ਜਾਣ। ਹਾਦਸਿਆਂ ਤੋਂ ਬਚਾਉਣ ਲਈ ਇਸ ਵਾਰ ਉਹਨਾਂ ਨੇ ਜੰਗਲਾਤ ਵਿਭਾਗ ਤੱਕ ਪਹੁੰਚ ਕਰਕੇ ਨੂਰਮਹਿਲ ਤੋਂ ਲੈ ਕੇ ਤਲਵਣ ਤੱਕ ਦੀ ਸੜਕ ਦੇ ਵਿੱਚ ਸੁੱਕੇ ਖੜ੍ਹੇ ਦਰਖਤ ਜੋ ਡਿੱਗ ਡਿੱਗ ਕਰਦੇ ਆ, ਉਹਨਾਂ ਨੂੰ ਹਟਾਉਣ ਅਤੇ ਸੜਕ ਵਿੱਚ ਲਮਕਦੇ ਟਾਹਣਿਆਂ ਨੂੰ ਕਟਾਉਣ ਦੇ ਲਈ ਕੋਸ਼ਿਸ਼ ਕੀਤੀ। ਸੜਕ ਵਿੱਚ ਪਏ ਖੱਡਿਆਂ ਦੀ ਮੁਰੰਮਤ ਲਈ ਸੜਕ ਨਾਲ ਸੰਬੰਧਿਤ ਵਿਭਾਗ ਨੂੰ ਚਿੱਠੀ ਲਿਖ ਕੇ ਮੰਗ ਕੀਤੀ। ਇਹ ਕੰਮ ਹੋਰ ਕਿਸੇ ਮੋਹਤਬਾਰ, ਕਿਸੇ ਪਿੰਡ ਦੇ ਸਰਪੰਚ ਦੇ ਹਿੱਸੇ ਕਿਉਂ ਨਹੀਂ ਆਇਆ? ਸਾਨੂੰ ਵੀ ਅਜਿਹੇ ਐਨ ਆਰ ਆਈ ਭਰਾਵਾਂ ਦਾ ਸਤਿਕਾਰ ਕਰਨਾ ਚਾਹੀਦਾ, ਜਿਹੜੇ ਸਾਡੇ ਸਕੂਲਾਂ ਦੀ ਚਿੰਤਾ ਕਰਦੇ ਆ, ਜਿਸ ਦੀ ਮਿਸਾਲ ਦੁਆਬਾ ਆਰੀਆ ਸਕੂਲ ਨੂਰਮਹਿਲ, ਜਿੱਥੇ ਅਜਾਇਬ ਸਿੰਘ ਗਰਚਾ ਕਬੱਡੀ ਅਤੇ ਵਾਲੀਬਾਲ ਦੇ ਉੱਘੇ ਖਿਡਾਰੀ ਰਹੇ ਆ। ਅੱਜ ਇੱਥੇ ਵਾਲੀਬਾਲ ਦੀ ਚੜ੍ਹਦੀ ਕਲਾ ਲਈ ਉਹ ਚਾਹੁੰਦੇ ਆ ਕਿ ਇੱਥੇ ਵਾਲੀਬਾਲ ਦੀ ਖੇਡ ਨਰਸਰੀ ਸਰਕਾਰ ਦੇਵੇ। ਉਮਰਪੁਰ ਸਕੂਲ ਲਈ ਵੀ ਉਹ ਚਾਹੁੰਦੇ ਆ ਕਿ ਸਰਕਾਰ ਇੱਥੇ ਵੀ ਲੋੜ ਅਨੁਸਾਰ ਸਹਾਇਤਾ ਕਰੇ। ਇਹ ਸਭ ਕੁਝ ਸਾਡੇ ਲਈ ਚਿੰਤਾ ਕੀਤੀ ਜਾਂਦੀ ਹੈ। ਸੋ ਦੋਸਤੋ, ਅਜਿਹੇ ਐਨ ਆਰ ਆਈ ਜਿਨ੍ਹਾਂ ਨੇ ਆਪਣੇ ਪਿੰਡ ਸ਼ਾਦੀਪੁਰ, ਜੋ ਨੂਰਮਹਿਲ ਤਲਵਣ ਸੜਕ ਤੇ ਸਥਿਤ ਮੇਨ ਗੇਟ ਤੋਂ ਪਿੰਡ ਪਿੱਛੇ ਪੈਂਦਾ ਇਹ ਸ਼ਾਦੀਪੁਰ ਤੱਕ ਹਰਿਆਵਲ ਲਹਿਰ ਬੜੀ ਮਿਸਾਲਦਾਰ ਇਹਨਾਂ ਨੇ ਪੇਸ਼ ਕੀਤੀ ਹੈ। ਇਹ ਹਰਿਆਵਲ ਲਹਿਰ ਅਜਾਇਬ ਸਿੰਘ ਗਰਚਾ ਤੇ ਉਹਨਾਂ ਦੀ ਟੀਮ ਵੱਲੋਂ ਪਿੰਡ ਦੇ ਵਿੱਚ ਵੱਡੀ ਗਿਣਤੀ ਵਿੱਚ ਜਿਹੜੇ ਮਹਿੰਗੇ ਭਾਅ ਦੇ ਦਰਖਤ ਜਿਵੇਂ ਫਾਈਕਸ ਅਤੇ ਪਾਮ ਦੇ ਦਰਖਤ ਲਾ ਕੇ ਇਹ ਮਿਸਾਲ ਪੇਸ਼ ਕੀਤੀ ਆ। ਸਰਦਾਰ ਗਰਚਾ ਖੁਦ ਦਾ ਜੇ ਉਹਨਾਂ ਦਾ ਪਾਰਕ ਦੇਖਣਾ ਹੋਵੇ ਤਾਂ ਬੜਾ ਆਲੀਸ਼ਾਨ ਪਾਰਕ ਹੈ। ਸੋ ਇੰਗਲੈਂਡ ਵਾਸਤੇ ਸਾਡੇ ਇਹ ਦੋਸਤ ਦੇ ਮਨ ਵਿੱਚ ਇੱਥੋਂ ਦੀ ਚਿੰਤਾ ਦਾ ਇਹ ਨਮੂਨਾ ਪੇਸ਼ ਕੀਤਾ ਅਸੀਂ ਦੋਸਤੋ ਤੁਹਾਡੇ ਸਾਹਮਣੇ। BilgaNews Online ਇਹਨਾਂ ਦਾ ਸਤਿਕਾਰ ਕਰਦੀ ਹੈ। ਅੱਜ ਲਈ ਇੰਨਾ ਹੀ, ਇੱਕ ਹੋਰ ਵਿਸ਼ੇ ਤੇ ਨਵਾਂ ਪ੍ਰੋਗਰਾਮ ਲੈ ਕੇ ਆਵਾਂਗੇ। ਵੀਡੀਓ ਚੰਗੀ ਲੱਗੀ ਇਸ ਨੂੰ ਲਾਈਕ ਅਤੇ ਸ਼ੇਅਰ ਅੱਗੇ ਜ਼ਰੂਰ ਕਰਨਾ। ਦੋਸਤੋ, ਤੁਸੀਂ ਸਾਡੀ ਇਸ ਵੀਡੀਓ ਨੂੰ ਲੈ ਕੇ ਸਾਡੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਲਿਖ ਸਕਦੇ ਹੋ। ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਬਹੁਤ ਪਿਆਰ ਤੇ ਸਤਿਕਾਰ ਦਿੰਦੇ ਹੋ। BilgaNews Online ਨੂੰ ਦੇਖ ਰਹੇ ਹੋ, ਦੇਖਦੇ ਰਹੋ। ਅਸੀਂ ਤੁਹਾਡੇ ਨਾਲ ਜਾਣਕਾਰੀਆਂ ਭਰਪੂਰ ਪ੍ਰੋਗਰਾਮ ਇਸ ਤਰ੍ਹਾਂ ਲੈ ਕੇ ਆਉਂਦੇ ਰਹਾਂਗੇ। ਐਨ ਆਰ ਆਈ ਭਰਾਵਾਂ ਨੂੰ ਲੈ ਕੇ ਇਹ ਜਿਹੜੀ ਚਰਚਾ ਕੀਤੀ ਹੈ, ਚਿੰਤਾ ਕੀਤੀ ਹੈ, ਇਹੋ ਜਿਹੇ ਹਰੇਕ ਪਿੰਡ ਦੇ ਵਿੱਚ ਐਨ ਆਰ ਆਈ ਭਰਾ ਭੈਣਾਂ ਹਨ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਸਾਡੀ ਚਿੰਤਾ ਕਰਦੇ ਆ। ਅਗਰ ਇਹ ਤੁਹਾਨੂੰ ਗੱਲ ਚੰਗੀ ਲੱਗੀ ਹੈ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਲਿਖਿਓ। ਧੰਨਵਾਦ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।